ਅਮਰੀਕਾ ਵੱਲੋਂ ਕੈਨੇਡੀਅਨ ਉਤਪਾਦਾਂ ਤੇ ਲਗਾਏ ਗਏ ਪੱਚੀ ਫੀਸਦੀ ਟੈਰਿਫ ਤੋਂ ਬਾਅਦ ਦੋਨਾਂ ਦੇਸ਼ਾਂ ਦਰਮਿਆਨ ਵਪਾਰਕ ਜੰਗ ਸ਼ੁਰੂ ਹੋ ਚੁੱਕੀ ਹੈ। ਇਹਨਾਂ ਟੈਰਿਫ ਦਾ ਸਾਡੇ ਭਾਈਚਾਰੇ ਤੇ ਅਤੇ ਕਿਹੜੇ ਖਾਸ ਖੇਤਰਾਂ ਤੇ ਅਸਰ ਹੋਵੇਗਾ, ਇਸ ਬਾਰੇ ਗੱਲਬਾਤ ਕਰਨ ਲਈ ਬਿਜ਼ਨਸ ਸੋਲਿਊਸ਼ਨ ਤੋਂ ਵਿੱਤੀ ਮਾਹਰ ਅਲਵਿੰਦਰ ਕਲਸੀ ਸਾਡੇ ਨਾਲ ਮੌਜੂਦ ਨੇ। ਕਲਸੀ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਸਾਨੂੰ ਇਹ ਦੱਸੋ ਕਿ ਆਮ ਲੋਕਾਂ ਲਈ ਇਹ ਟੈਰਿਫ ਦੇ ਕੀ ਮਾਇਨੇ ਨੇ ਅਤੇ ਇਹ ਟੈਰਿਫ ਦਾ ਜਿਹੜਾ ਅਸਰ ਹੈ ਉਹਨਾਂ ਨੂੰ ਕਿੱਥੇ ਅਤੇ ਕਿਸ ਰੂਪ ਵਿੱਚ ਦੇਖਣ ਨੂੰ ਮਿਲੇਗਾ?
ਦੇਖੋ, ਪਹਿਲੀ ਗੱਲ ਤੇ ਇਹ ਜਿਹੜੇ ਟੈਰਿਫ ਹੈ, ਟੈਰਿਫ ਕਦੀ ਕੰਟਰੀਆਂ ਤੇ ਨਹੀਂ ਲੱਗਦੇ। ਟੈਰਿਫ ਹਮੇਸ਼ਾ ਕਮੋਡਿਟੀ ਤੇ ਲੱਗਦੇ, ਯਾਨੀ ਜਿਹੜੀਆਂ ਅਸੀਂ ਚੀਜ਼ਾਂ ਬਾਏ ਕਰਦੇ ਹਾਂ। ਹੁਣ ਉਹਦਾ ਇਫੈਕਟ ਕੀ ਹੁੰਦਾ ਹੈ ਕਿ ਮੰਨ ਲਓ ਇੱਕ ਚੀਜ਼ ਸਾਡੀ ਡਾਲਰ ਦੀ ਸੀ, ਉਹ ਪੱਚੀ ਪਰਸੈਂਟ ਤੋਂ ਬਾਅਦ ਇੱਕ ਡਾਲਰ ਪੱਚੀ ਸੈਂਟ ਦੀ ਹੋ ਗਈ। ਜਦੋਂ ਇੱਕ ਡਾਲਰ ਪੱਚੀ ਸੈਂਟ ਦੀ ਹੋ ਗਈ ਤੇ ਜਿਹੜਾ ਬਾਇਰ ਹੈ, ਖਰੀਦਦਾਰ ਹੈ, ਕੰਜ਼ਿਊਮਰ ਹੈ, ਉਹਨੂੰ ਸਮਝੋ ਉਨੀ ਮਹਿੰਗੀ ਪਈ। ਸੋ ਇਹਨੇ ਸਾਡੀ ਪਾਕਟਸ ਨੂੰ ਬੜੀ ਬੁਰੀ ਤਰ੍ਹਾਂ ਹਿੱਟ ਕਰਨਾ ਹੈ। ਪਰ ਇਹ ਹਿੱਟ ਕਰਦੇ ਕਰਦੇ ਜਿੰਨੀ ਦੇਰ ਪੁਰਾਣੀ ਇਨਵੈਂਟਰੀ ਖਤਮ ਨਹੀਂ ਹੁੰਦੀ, ਨਵੀਂ ਨਹੀਂ ਆਉਂਦੀ, ਉਨੀ ਦੇਰ ਤੇ ਸਾਨੂੰ ਮਹਿਸੂਸ ਨਹੀਂ ਹੋਣਾ, ਪਰ within thirty days we will feel the pinch of this.
Kalsi ਸਾਹਿਬ ਜੀ, ਅਸੀਂ ਪਾਰਟਿਕੂਲਰ ਉਹਨਾਂ ਖੇਤਰਾਂ ਦੀ ਗੱਲ ਕਰੀਏ ਕਿ ਜਿਨ੍ਹਾਂ ਵਿੱਚ ਅਸੀਂ ਖਾਸ ਤੌਰ ਤੇ ਸਿੱਧੇ ਤੌਰ ਤੇ ਅਸਰ ਦੇਖਾਂਗੇ ਔਰ ਉਹ ਖੇਤਰ ਜਿਨ੍ਹਾਂ ਨਾਲ ਸਾਡਾ ਭਾਈਚਾਰਾ ਵੀ ਜੁੜਿਆ ਹੋਇਆ, ਉਹ ਖੇਤਰ ਕਿਹੜੇ ਨੇ?
ਦੇਖੋ, ਸਾਡਾ ਭਾਈਚਾਰਾ ਜਿਹੜਾ ਨਾ ਬਹੁਤਾ ਟਰੱਕਿੰਗ ਇੰਡਸਟਰੀ 'ਚ ਇਨਵੋਲਵਡ ਹੈ। ਹੁਣ ਜਿਹੜਾ ਟਰੱਕਿੰਗ ਇੰਡਸਟਰੀ ਹੈ, this is going be hit hard badly, reason being ਕਿਉਂਕਿ ਜਿਹੜਾ ਮਾਲ ਇੱਥੋਂ ਐਕਸਪੋਰਟ ਹੁੰਦਾ ਹੈ, ਉਹ ਐਕਸਪੋਰਟ ਦੇ ਉੱਤੇ ਟੈਰਿਫ ਲੱਗਣ ਕਰਕੇ ਲੋਡ ਘਟ ਜਾਣਗੇ। ਜਦੋਂ ਲੋਡ ਘਟਣਗੇ, ਸਾਡੇ ਟਰੱਕਿੰਗ ਇੰਡਸਟਰੀ ਨੂੰ ਓਨਾ ਕੰਮ ਨਹੀਂ ਮਿਲੇਗਾ। ਸੋ ਸਾਨੂੰ ਰਿਸੈਸ਼ਨ ਟਾਈਪ ਆਉਣ ਦੀ ਉਹ 'ਚ ਉਮੀਦ ਹੈ। ਫੋਰ ਐਗਜ਼ਾਮਪਲ, ਜਿਹੜਾ ਇੱਕ ਕਾਰ ਪਾਰਟ ਹੈ, ਘੱਟੋ ਘੱਟ ਛੇ ਵਾਰੀ ਬਾਰਡਰ ਕ੍ਰਾਸ ਕਰਦਾ ਤੇ ਫਿਰ ਜਾ ਕੇ ਕਾਰ ਬਣਦੀ ਹੈ। ਸੋ ਕਹਿਣ ਦਾ ਮਤਲਬ ਜੇ ਛੇ ਵਾਰੀ ਕ੍ਰਾਸ ਕਰੇਗਾ, ਛੇ ਵਾਰੀ ਉੱਤੇ ਟੈਕਸ ਟੈਰਿਫ ਲੱਗੇਗਾ। ਸੋ ਉਹ ਹੁਣ ਵਾਇਬਲ ਨਹੀਂ ਰਹਿ ਜਾਣਾ, ਗੱਡੀਆਂ ਦੇ ਭਾਅ ਉੱਪਰ ਚਲੇ ਜਾਣਗੇ। ਫਿਰ ਆ ਜੀ ਕੰਜ਼ਿਊਮਰ, ਤੁਸੀਂ ਮੈਂ, ਤੁਹਾਡਾ ਜਾਂ ਮੇਰਾ ਪੇ ਚੈੱਕ ਨਹੀਂ ਉੱਪਰ ਜਾਣਾ, ਪਰ ਮੇਰੇ ਖਰਚੇ ਵੱਧ ਜਾਣੇ ਆ, ਗਰੋਸਰੀ ਵੱਧ ਜਾਏਗੀ।
ਜੇਕਰ ਮੈਂ ਨਿਰਭਰਤਾ ਦੀ ਗੱਲ ਕਰਾਂ ਕਿ ਉਹ ਕਿਹੜੇ-ਕਿਹੜੇ ਫੀਲਡ ਨੇ ਜਾਂ ਖੇਤਰ ਨੇ ਜਿਨ੍ਹਾਂ ਵਿੱਚ ਕੈਨੇਡਾ ਅਮਰੀਕਾ ਦੇ ਉੱਪਰ ਨਿਰਭਰ ਹੈ ਤੇ ਜਾਂ ਅਮਰੀਕਾ ਕੈਨੇਡਾ ਦੇ ਉੱਪਰ ਨਿਰਭਰ ਹੈ?
ਦੇਖੋ, ਪਹਿਲੀ ਗੱਲ ਤੇ ਕੈਨੇਡਾ ਯੂ ਐਸ ਤੇ ਡਿਪੈਂਡੈਂਟ ਇਸ ਲਈ ਹੈ ਕਿਉਂਕਿ ਜਿੰਨਾ ਸਾਡਾ ਮੈਸ ਪ੍ਰੋਡਕਸ਼ਨ ਹੈ, ਉਹ ਸਾਡੀ ਐਕਸਪੋਰਟ ਹੁੰਦੀ ਯੂ ਐਸ ਨੂੰ। ਸਪੈਸ਼ਲੀ ਐਲੂਮੀਨੀਅਮ ਲੈ ਲਓ, ਸਟੀਲ ਲੈ ਲਓ, ਜਾਂ ਸਾਡੇ ਕੋਲ ਜਿਹੜੇ ਮਿਨਰਲਸ ਨੇ, ਇਸ ਤੋਂ ਇਲਾਵਾ ਸਾਡੇ ਕੋਲ ਐਨਰਜੀ ਹੈ, ਆਇਲ ਹੈ, ਉਹ ਸਾਰੇ ਦੇ ਸਾਰਾ ਅਸੀਂ ਯੂ ਐਸ ਨੂੰ ਐਕਸਪੋਰਟ ਕਰਦੇ ਹਾਂ। ਦੂਸਰੇ ਬੰਨੇ ਜੇ ਅਸੀਂ ਲਗਾ ਲਈਏ ਯੂ ਐਸ ਨੂੰ, ਯੂ ਐਸ ਕੋਲੋਂ ਸਾਨੂੰ ਜ਼ਿਆਦਾ ਜਿਹੜੀਆਂ ਚੀਜ਼ਾਂ ਫਾਰਮਾਸਿਊਟੀਕਲ ਹੈਗਾ ਜਿਹੜਾ ਆਉਂਦਾ, ਜਾਂ ਸਾਡੇ ਕੋਲ ਪ੍ਰੋਡਿਊਸ ਹੈ ਜਿਹੜਾ ਡੇਲੀ ਫਰੈਸ਼ ਜਿਹੜਾ ਪ੍ਰੋਡਿਊਸ ਹੈ ਉਹ ਆਉਂਦਾ।
ਜੇਕਰ ਅਸੀਂ ਰਣਨੀਤੀ ਦੀ ਗੱਲ ਕਰੀਏ, ਕਿਉਂਕਿ ਅੱਜ ਸਾਨੂੰ ਦੋ ਹਜ਼ਾਰ ਪੱਚੀ ਵਿੱਚ ਇਹ ਟ੍ਰੇਡ ਵਾਰ ਵੇਖਣ ਨੂੰ ਮਿਲ ਰਹੀ ਹੈ, ਆਉਣ ਵਾਲੇ ਸਮੇਂ ਲਈ ਖਾਸ ਤੌਰ ਤੇ ਕੈਨੇਡਾ ਸਰਕਾਰ ਨੂੰ ਜਾਂ ਜਿਹੜੇ ਸਾਡੇ ਨੀਤੀ ਘਾੜੇ ਨੇ ਉਹਨਾਂ ਨੂੰ ਕਿਹੜੀ ਰਣਨੀਤੀ ਅਪਣਾਉਣੀ ਚਾਹੀਦੀ ਹੈ?
ਪਹਿਲੀ ਗੱਲ ਤਾਂ ਸੁਖਪਾਲ ਜੀ, ਮੈਂ ਇਹ ਕਹਾਂਗਾ ਕਿ ਇੱਕ ਬਹੁਤ ਵੱਡਾ ਝਟਕਾ ਲੱਗਾ ਹੈ, ਇਹਨੂੰ ਵੇਕ ਅਪ ਕਾਲ ਕਹੀਏ ਕਿ ਕੈਨੇਡਾ ਨੇ ਅੱਜ ਤੱਕ ਆਪਣੇ ਬਾਰੇ ਕਦੀ ਸੋਚਿਆ ਹੀ ਨਹੀਂ ਕਿ ਸੈਲਫ ਡਿਪੈਂਡੈਂਟ ਕਿਵੇਂ ਹੋਈਦਾ। ਅਸੀਂ ਯੂ ਐਸ ਦੇ ਉੱਤੇ ਹਮੇਸ਼ਾ ਹੀ ਉਹਨਾਂ ਤੇ ਡਿਪੈਂਡ ਕਰਦੇ ਰਹੇ ਹਾਂ। ਸੋ ਸਾਨੂੰ ਲੋੜ ਕੀ ਹੈ ਕਿ ਆਪਣਾ ਅੰਦਰੋਂ ਜਿਹੜਾ ਆਪਣੇ ਇੰਡਸਟਰੀਅਲ ਐਲੀਮੈਂਟ ਹੈ, ਉਹਨੂੰ ਬਿਲਡ ਅਪ ਕਰੀਏ। ਔਰ ਫਿਰ ਸੈਕੰਡਲੀ ਈ ਯੂ ਜਿਹੜਾ ਹੈਗਾ, ਯੂਰਪੀਅਨ ਯੂਨੀਅਨ ਹੈ, ਅਸੀਂ ਉਹਦੇ ਨਾਲ ਹੱਥ ਮਿਲਾ ਕੇ ਆਪਣੇ ਆਪ ਨੂੰ ਡਾਈਵਰਸੀਫਾਈ ਕਰੀਏ। ਹੁਣ ਤੁਸੀਂ ਇਹ ਦੇਖੋ, ਦੋ ਪੁਆਇੰਟ ਚਾਰ ਮਿਲੀਅਨ ਬੈਰਲ ਹੈ ਜਿਹੜਾ ਰੋਜ਼ ਸਾਡਾ ਜਾਂਦਾ ਹੈ ਉਧਰ ਕਰੂਡ ਆਇਲ, ਔਰ ਉਹ ਕਰੂਡ ਆਇਲ ਫਿਨਿਸ਼ ਹੋ ਕੇ ਸਾਡੇ ਕੋਲ ਆਉਂਦਾ ਹੈ। ਸੋ ਸਾਨੂੰ ਅੱਜ ਲੋੜ ਕੀ ਹੈ? ਆਪਣੀ ਰਿਫਾਈਨਰੀਆਂ ਖੋਲ੍ਹਣ ਦੀਆਂ, ਆਪਣੀ ਪਾਈਪਲਾਈਨ ਖੋਲ੍ਹਣ ਦੀਆਂ, ਤਾਂ ਕਿ ਅਸੀਂ ਜਿਹੜਾ ਕਰੂਡ ਆਇਲ ਹੈ ਉਹਨੂੰ ਫ੍ਰੀਲੀ ਅਸੀਂ ਇੰਟਰਨੈਸ਼ਨਲ ਮਾਰਕੀਟ 'ਚ ਵੇਚ ਸਕੀਏ।
ਜੇਕਰ ਅਸੀਂ ਤੇਲ ਉਤਪਾਦਨ ਦੀ ਗੱਲ ਕਰੀਏ ਤਾਂ ਕੁਦਰਤੀ ਤੌਰ ਤੇ ਵੱਡਾ ਭੰਡਾਰ ਹੈ ਜਿਹੜਾ ਉਹ ਕੈਨੇਡਾ ਕੋਲੇ ਮੌਜੂਦ ਹੈ, ਤਾਂ ਇਸ ਬਾਰੇ ਕੀ ਹੋਰ ਰਣਨੀਤੀ ਹੋ ਸਕਦੀ ਹੈ? ਕੀ ਇਸ ਨੂੰ ਵਾਕਈ ਅੰਤਰਰਾਸ਼ਟਰੀ ਮਾਰਕੀਟ ਵਿੱਚ ਸੇਲ ਕੀਤਾ ਜਾ ਸਕਦਾ ਹੈ? ਕੀ ਕੈਨੇਡਾ ਕੋਲੇ ਅਥਾਰਟੀ ਹੈ? ਜੇਕਰ ਹਾਂ, ਤਾਂ ਉਹ ਕਿਸ ਰੂਪ ਵਿੱਚ ਲਾਗੂ ਹੋਵੇਗਾ?
ਤੇਲ ਦੇ ਮਾਮਲੇ 'ਚ ਇਹ ਹੈ ਕਿ ਸਾਡੀਆਂ ਟਰੀਟੀਆਂ ਹੋਈਆਂ, ਟੈਕਨੀਕਲੀ ਅਸੀਂ ਤੇਲ ਨਾ ਆਲਰੇਡੀ ਯੂ ਐਸ ਨੂੰ ਵੇਚਿਆ ਹੋਇਆ ਸਾਰਾ, ਜੋ ਅਸੀਂ ਪ੍ਰੋਡਿਊਸ ਕਰਨੇ ਆ ਉਹ ਆਲਰੇਡੀ ਵਿਕਿਆ ਹੋਇਆ ਕੰਟਰੈਕਟ ਨੇ। ਉਹਨਾਂ ਕੰਟਰੈਕਟ ਚੋਂ ਬਾਹਰ ਨਿਕਲਣਾ, ਉਹਦੇ ਵਿੱਚੋਂ ਨਿਕਲ ਕੇ ਅਸੀਂ ਬਾਕੀ ਦੂਸਰੀ ਮਾਰਕੀਟਸ ਨੂੰ ਅਪਰੋਚ ਕਰਨਾ, ਮੈਂ ਸਮਝਦਾ ਇਹ ਬਹੁਤ ਜ਼ਰੂਰੀ ਹੈ। ਔਰ ਇਹ ਜਿਹੜੀ ਕੁਤਾਹੀ ਹੈ ਜਾਂ ਨਿਕੰਮਾਪਨ ਸਾਡੀ ਲੀਡਰਸ਼ਿਪ 'ਚ ਸੀਗਾ ਕਿ ਜਿਹੜੇ ਵੀ ਸਾਡੇ ਅੱਜ ਤੱਕ ਪ੍ਰਾਈਮ ਮਿਨਿਸਟਰ ਹੋਏ ਨੇ ਜਾਂ ਸਾਡਾ ਜਿਹੜਾ ਮੇਨ ਕਹਿ ਲਓ ਕਾਉਂਸਲ ਹੈ, ਉਹਨੇ ਇਹਨਾਂ ਗੱਲਾਂ ਵੱਲ ਖਿਆਲ ਨਹੀਂ ਕੀਤਾ ਕਿ ਅਸੀਂ ਆਪ ਕਿਵੇਂ ਆਤਮ ਨਿਰਭਰ ਹੋਈਏ। ਤੇ ਮੈਨੂੰ ਲੱਗਦਾ ਹੈ ਕਿ ਤੇਲ ਨੂੰ ਜੇ ਅਸੀਂ ਸੰਭਾਲ ਲਿਆ ਤੇ ਸਾਨੂੰ ਖੜ੍ਹੇ ਹੋਣ ਦੇ ਵਿੱਚ ਬੜਾ ਇੱਕ ਮੌਕਾ ਮਿਲੇਗਾ, ਕਿਉਂਕਿ ਸਾਡਾ ਆਪਣਾ ਤੇਲ ਹੈ ਜਿਹੜਾ ਕਿ ਅਸੀਂ ਇੰਨਾ ਮਹਿੰਗਾ ਉਹਨਾਂ ਕੋਲ ਖਰੀਦਦੇ ਹਾਂ ਰਿਫਾਈਨ ਹੋਣ ਤੋਂ ਬਾਅਦ। ਜੇ ਅਸੀਂ ਆਪਣਾ ਹੀ ਰਿਫਾਈਨ ਕਰੀਏ ਤੇ I think we could be better off.
Sukhpal Singh Aulakh, Omni News, Toronto.